ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। Ontario ਦੇ ਵਿੱਚ ਅੱਜ ਚੋਣਾਂ ਦਾ ਦਿਨ, ਐਡਵਾਂਸ ਪੋਲ ਵਿੱਚ 6.14% ਲੋਕਾਂ ਨੇ ਲਿਆ ਹਿੱਸਾ। ਪਿਛਲੀ ਵਾਰ 9.92% ਲੋਕਾਂ ਨੇ ਕੀਤੀ ਸੀ ਐਡਵਾਂਸ ਪੋਲਿੰਗ। ਕੈਨੇਡੀਅਨ ਚੋਣਾਂ ਨੂੰ ਲੈ ਕੇ ਤਾਜ਼ਾ ਸਰਵੇਖਣ ਆਏ ਸਾਹਮਣੇ, ਲਿਬਰਲ ਪਾਰਟੀ ਬਣੀ ਲੋਕਾਂ ਦੀ ਪਹਿਲੀ ਪਸੰਦ, ਹੁਣ ਚੋਣਾਂ ਹੋਣ ਤੇ ਕੰਜ਼ਰਵੇਟਿਵਾਂ ਦੀ ਹਾਰ ਦਾ ਦਾਅਵਾ। ਕੈਨੇਡਾ ਨੂੰ ਫਾਈਵ ਆਈਜ਼ ਦੇ ਵਿੱਚੋਂ ਬਾਹਰ ਕਰ ਸਕਦਾ ਹੈ ਅਮਰੀਕਾ, ਸ਼ਕਤੀਸ਼ਾਲੀ ਖੂਫੀਆ ਜਾਣਕਾਰੀ ਇਕੱਠੀ ਕਰਦਾ ਹੈ ਫਾਈਵ ਆਈਜ਼। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। Ontario ਦੇ ਵਿੱਚ ਅੱਜ ਵੋਟਾਂ ਦਾ ਦਿਨ ਹੈ, ਜਿੱਥੇ Ontario ਵਾਸੀ ਅੱਜ ਆਪਣੀ ਅਗਲੀ ਸੱਤਾ ਤੈਅ ਕਰਨਗੇ, ਤਾਂ ਉਧਰ ਦੂਜੇ ਪਾਸੇ ਐਡਵਾਂਸ ਪੋਲ ਦੇ ਵਿੱਚ ਇਸ ਵਾਰ 6,78,780 ਦੇ ਕਰੀਬ ਵੋਟਰਾਂ ਨੇ ਹਿੱਸਾ ਲਿਆ, ਜਦਕਿ ਪਿਛਲੀ ਵਾਰ ਦੇ ਮੁਕਾਬਲੇ ਇਹ ਗਿਣਤੀ ਕਾਫੀ ਜ਼ਿਆਦਾ ਘੱਟ ਹੈ। ਇਲੈਕਸ਼ਨਸ Ontario ਦੇ ਅਨੁਸਾਰ ਪਿਛਲੇ ਹਫ਼ਤੇ ਦੇ ਅੰਤ ਦੇ ਵਿੱਚ 6,78,780 ਦੇ ਲਗਭਗ ਵੋਟਰਾਂ ਨੇ ਐਡਵਾਂਸ ਪੋਲ ਦੇ ਵਿੱਚ ਹਿੱਸਾ ਲਿਆ, ਜੋ ਕਿ Ontario ਦੇ ਯੋਗ ਵੋਟਰਾਂ ਦਾ ਸਿਰਫ 6.14% ਹੈ। ਇਹ ਗਿਣਤੀ 2022 ਦੀਆਂ ਚੋਣਾਂ ਦੇ ਨਾਲੋਂ ਘੱਟ ਹੈ, ਜਦਕਿ ਪਿਛਲੀ ਵਾਰ 9.92% ਵੋਟਰਾਂ ਨੇ ਐਡਵਾਂਸ ਪੋਲ ਦੇ ਵਿੱਚ ਹਿੱਸਾ ਲਿਆ ਸੀ। ਇਸ ਮੌਕੇ ਮੁੱਖ ਚੋਣ ਅਧਿਕਾਰੀ ਦਾ ਕਹਿਣਾ ਹੈ ਕਿ ਸਾਰੇ ਵੋਟਰਾਂ ਦਾ ਧੰਨਵਾਦ ਜਿਨ੍ਹਾਂ ਨੇ ਐਡਵਾਂਸ VOTING ਦੇ ਵਿੱਚ ਹਿੱਸਾ ਲਿਆ ਅਤੇ ਸਮਰਪਿਤ ਸਟਾਫ ਦਾ ਜਿਨ੍ਹਾਂ ਨੇ Ontario ਦੇ ਵਿੱਚ VOTING ਪ੍ਰਕਿਰਿਆ ਨੂੰ ਸੁਰੱਖਿਅਤ, ਕੁਸ਼ਲ ਅਤੇ ਸੇਫ ਰੱਖਣ ਲਈ ਹਰ ਕੋਸ਼ਿਸ਼ ਕੀਤੀ। ਜੇਕਰ ਤੁਸੀਂ ਅਜੇ ਤੱਕ ਆਪਣੀ ਵੋਟ ਨਹੀਂ ਪਾਈ ਤਾਂ ਅਜੇ ਵੀ ਸਮਾਂ ਹੈ, ਆਪਣੇ ਸਥਾਨਕ ਚੋਣ ਦਫ਼ਤਰ ਦੇ ਵਿੱਚ ਜਾਓ ਅਤੇ ਚੋਣਾਂ ਵਾਲੇ ਦਿਨ ਯਾਨੀ ਕਿ ਅੱਜ ਵੋਟ ਪਾਓ। ਇਹ ਚੋਣਾਂ ਸਰਦੀਆਂ ਦੌਰਾਨ ਹੋਣ ਕਰਕੇ ਸਾਰੇ ਯੋਗ ਵੋਟਰਾਂ ਦੇ ਲਈ ਇੱਕ ਡਾਕ ਇਨ ਵਿਕਲਪ ਵੀ ਉਪਲਬਧ ਸੀ। ਜਿਹੜੇ ਲੋਕ ਡਾਕ ਰਾਹੀਂ ਵੋਟ ਪਾਉਣਾ ਚਾਹੁੰਦੇ ਸਨ, ਉਹਨਾਂ ਨੂੰ 21 ਫਰਵਰੀ ਤੱਕ ਆਪਣੀ ਵੋਟ ਪਾਉਣ ਦਾ ਸਮਾਂ ਦਿੱਤਾ ਗਿਆ ਸੀ ਅਤੇ VOTING kit ਡਾਕ ਦੇ ਰਾਹੀਂ ਭੇਜਣ ਲਈ ਕਿਹਾ ਗਿਆ ਸੀ। ਇਲੈਕਸ਼ਨਸ Ontario ਦੇ ਅਨੁਸਾਰ ਸੂਬੇ ਭਰ ਦੇ ਵਸਨੀਕਾਂ ਨੂੰ 1,37,593 ਕਿੱਟਾਂ ਡਾਕ ਦੇ ਰਾਹੀਂ ਭੇਜੀਆਂ ਗਈਆਂ ਸਨ। ਡਾਕ ਰਾਹੀਂ ਬੈਲਟ ਦੀ ਬੇਨਤੀ ਕਰਨ ਵਾਲੇ ਲੋਕਾਂ ਦੀ ਸਭ ਤੋਂ ਵੱਧ ਗਿਣਤੀ ਟੋਰਾਂਟੋ ਸੇਂਟ ਪੌਲਜ਼ ਦੀ ਸੀ, ਜਿੱਥੇ 2793 ਲੋਕ ਪਹੁੰਚੇ, ਜਦਕਿ ਆਟਵਾ ਸੈਂਟਰ 2478 ਬੇਨਤੀਆਂ ਦੇ ਨਾਲ ਦੂਸਰੇ ਨੰਬਰ ਤੇ ਸੀ। ਇਲੈਕਸ਼ਨਸ Ontario ਨੂੰ ਪੁੱਛਿਆ ਗਿਆ ਕਿ ਜੇਕਰ ਵੋਟਰ ਕਿੱਟਾਂ ਡਾਕ ਦੇ ਵਿੱਚ ਦੇਰੀ ਨਾਲ ਪਹੁੰਚਦੀਆਂ ਨੇ ਤਾਂ ਕੀ ਹੁੰਦਾ, ਪਰ ਬੁਲਾਰੇ ਨੇ ਇਸ ਦਾ ਜਵਾਬ ਨਹੀਂ ਦਿੱਤਾ। ਇਲੈਕਸ਼ਨਸ Ontario ਨੇ ਕਿਹਾ ਕਿ ਵੋਟ ਬਾਈ ਮੇਲ ਬੈਲਟ ਦੇ ਨਤੀਜੇ ਪੋਲਿੰਗ ਬੰਦ ਹੋਣ ਤੋਂ ਬਾਅਦ ਉਪਲਬਧ ਹੋਣਗੇ, ਜਦਕਿ ਖੇਤਰ ਦੇ ਪੋਲਿੰਗ ਸਟੇਸ਼ਨ ਅੱਜ ਰਾਤ 9 ਵਜੇ ਤੱਕ ਖੁੱਲ੍ਹੇ ਰਹਿਣਗੇ।
ਤਾਜ਼ਾ ਚੋਣ ਸਰਵੇਖਣ ਕੈਨੇਡਾ ਲਈ ਸੱਤਾ ਤੇ ਕਾਬਜ ਹੋਣ ਦੇ ਸੁਪਨੇ ਦੇਖ ਰਹੀ ਕੰਜ਼ਰਵੇਟਿਵ ਪਾਰਟੀ ਵਾਸਤੇ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਜਿਸ ਦੇ ਮੁਤਾਬਕ 38% ਕੈਨੇਡੀਅਨ ਵੋਟਰ ਲਿਬਰਲ ਪਾਰਟੀ ਦੇ ਹੱਕ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ, ਜਦਕਿ ਪੈਰੇ ਪੋਲੀਵਰ ਦੀ ਅਗਵਾਈ ਕੰਜ਼ਰਵੇਟਿਵ ਪਾਰਟੀ ਦੇ ਹਮਾਇਤੀਆਂ ਦੀ ਗਿਣਤੀ 36% ਦਰਜ ਕੀਤੀ ਗਈ ਹੈ। ਕੈਨੇਡਾ ਦੇ ਵਿੱਚ 2025 ਵਿੱਚ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਹਰੇਕ ਪਾਰਟੀ ਦੇ ਸਿਆਸੀ ਲੀਡਰ ਪੱਬਾਂ ਭਾਰ ਹੋਏ ਪਏ ਨੇ ਅਤੇ ਸਿਆਸੀ ਲੀਡਰਾਂ ਦੇ ਵੱਲੋਂ ਪੂਰਾ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਇੱਕ ਸਥਾਨਕ ਜਗ੍ਹਾ ਦੀ ਸਰਵੇਖਣ ਰਿਪੋਰਟ ਦੇ ਮੁਤਾਬਕ 21 ਫਰਵਰੀ ਤੋਂ 24 ਫਰਵਰੀ ਦੇ ਦਰਮਿਆਨ ਹੋਏ ਸਰਵੇਖਣ ਦੇ ਵਿੱਚ 1000 ਕੈਨੇਡੀਅਨਸ ਦੀ ਰਾਏ ਵਿੱਚ ਵੋਟ ਪਾਉਣ ਦਾ ਹੱਲ ਹਾਸਲ ਦਰਜ ਕੀਤਾ ਗਿਆ। ਇੱਕ ਸਥਾਨਕ ਜਗ੍ਹਾ ਦੀ ਸਰਵੇਖਣ ਦੀ ਰਿਪੋਰਟ ਦੇ ਮੁਤਾਬਕ 21 ਫਰਵਰੀ ਤੋਂ 24 ਫਰਵਰੀ ਦਰਮਿਆਨ ਹੋਏ ਸਰਵੇਖਣ ਦੇ ਵਿੱਚ 1000 ਕੈਨੇਡੀਅਨਸ ਦੀ ਰਾਏ ਦੇ ਵਿੱਚ ਵੋਟ ਪਾਉਣ ਦਾ ਹੱਕ ਹਾਸਲ ਦਰਜ ਕੀਤਾ ਗਿਆ। ਇਪਸੋਸ ਪਬਲਿਕ ਅਫੇਅਰਸ ਦੇ ਮੁੱਖ ਕਾਰਜਕਾਰੀ ਅਫਸਰ ਡੈਰਲ ਮੁਤਾਬਕ ਲਿਬਰਲ ਪਾਰਟੀ ਦੀ ਲੀਡਰਸ਼ਿਪ ਬਦਲ ਰਹੀ ਹੈ ਅਤੇ 2021 ਤੋਂ ਬਾਅਦ ਪਹਿਲੀ ਵਾਰ ਲਿਬਰਲ ਪਾਰਟੀ ਨੂੰ ਕਿਸੇ ਚੋਣ ਸਰਵੇਖਣ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਤੋਂ ਲੀਡ ਹਾਸਲ ਹੋਈ ਹੈ। ਲਿਬਰਲ ਪਾਰਟੀ ਨੂੰ ਸਭ ਤੋਂ ਵੱਧ ਫਾਇਦਾ Ontario ਅਤੇ ਕਿਊਬਿਕ ਦੇ ਵਿੱਚ ਹੋਇਆ ਅਤੇ ਇਹਨਾਂ ਦੋਨਾਂ ਰਾਜਾਂ ਦੇ ਵਿੱਚ ਹੀ ਪਾਰਲੀਮੈਂਟ ਦੀਆਂ ਸਭ ਤੋਂ ਵੱਧ ਸੀਟਾਂ ਨੇ। Ontario ਮੈਨੀਟੋਬਾ ਦੀ ਸਰਹੱਦ ਵਾਲੇ ਇਲਾਕੇ ਦੇ ਵਿੱਚ ਵੀ ਲਿਬਰਲ ਪਾਰਟੀ ਦੀ ਬੁੱਕਤ ਵੱਧ ਗਈ ਹੈ, ਜਦਕਿ ਪੱਛਮੀ ਕੈਨੇਡਾ ਵਿੱਚ ਹੁਣ ਵੀ ਕੰਜ਼ਰਵੇਟਿਵ ਪਾਰਟੀ ਬਿਹਤਰ ਨਜ਼ਰ ਆ ਰਹੀ ਹੈ। ਜਿਉਂ-ਜਿਉਂ trump ਦੇ ਵੱਲੋਂ ਕੈਨੇਡੀਅਨ ਵਸਤਾਂ ਉੱਤੇ ਟੈਰਿਫਸ ਲਗਾਉਣ ਦੀ ਤਰੀਕ ਨੇੜੇ ਆ ਰਹੀ ਹੈ, ਲਿਬਰਲ ਪਾਰਟੀ ਦੇ ਹਮਾਇਤੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਹਾਲ ਹੀ ਦੇ ਵਿੱਚ ਜਿੱਥੇ ਕੰਜ਼ਰਵੇਟਿਵ ਪਾਰਟੀ ਦੇ 5% ਹਮਾਇਤੀ ਟੁੱਟ ਗਏ, ਉੱਥੇ ਹੀ ਐਨਡੀਪੀ ਦੇ 12% ਅਤੇ ਬਲਾਕ ਕਿਊਬੈਕਵਾ ਨੂੰ 6% ਹਮਾਇਤੀਆਂ ਦਾ ਨੁਕਸਾਨ ਝੱਲਣਾ ਪਿਆ। ਇਪਸੋਸ ਦੇ ਵੱਲੋਂ ਫਰਵਰੀ ਦੇ ਆਰੰਭ ਵਿੱਚ ਕੀਤੇ ਗਏ ਸਰਵੇਖਣ ਦੇ ਦੌਰਾਨ ਕੰਜ਼ਰਵੇਟਿਵ ਪਾਰਟੀ ਦੇ ਹਮਾਇਤੀਆਂ ਦੀ ਗਿਣਤੀ 41% ਦਰਜ ਕੀਤੀ ਗਈ ਸੀ, ਜਦਕਿ 28% ਲੋਕਾਂ ਨੇ ਲਿਬਰਲ ਪਾਰਟੀ ਨੂੰ ਵੋਟ ਪਾਉਣ ਦੀ ਗੱਲ ਆਖੀ। ਦੱਸ ਦਈਏ ਕਿ ਟੋਰੀ ਆਗੂ ਪੇਰੇ ਪੋਲੀਵਰ ਪਿਛਲੇ 1 ਸਾਲ ਤੋਂ ਚੋਣਾਂ ਕਰਵਾਉਣ ਦਾ ਯਤਨ ਕਰ ਰਹੇ ਨੇ। 2024 ਦੇ ਅੰਤ ਦੇ ਵਿੱਚ ਉਹਨਾਂ ਦੀ ਪਾਰਟੀ ਦੇ ਵੱਲੋਂ ਲਿਬਰਲ ਸਰਕਾਰ ਵਿਰੁੱਧ ਬੇਭਰੋਸਗੀ ਦੇ ਮਤੇ ਵੀ ਲਿਆਂਦੇ ਗਏ, ਪਰ ਟਰੂਡੋ ਨੂੰ ਗੱਦੀਓਂ ਲਾਹੁਣ ਵਿੱਚ ਉਹ ਨਾਕਾਮਯਾਬ ਰਹੇ। ਇੱਥੇ ਦੱਸਣਾ ਬਣਦਾ ਹੈ ਕਿ ਪੋਲੀਵਰ ਨੇ ਕਾਰਬਨ ਟੈਕਸ ਦੇ ਮੁੱਦੇ ਤੇ ਟਰੂਡੋ ਸਰਕਾਰ ਨੂੰ ਘੇਰਨ ਦਾ ਯਤਨ ਕੀਤਾ, ਪਰ ਲੀਡਰਸ਼ਿਪ ਦੌੜ ਵਿੱਚ ਸ਼ਾਮਲ ਮਾਰਕ ਕਾਰਨੀ ਅਤੇ ਕ੍ਰਿਸਟੀਆ ਫਰੀਲੈਂਡ ਕਾਰਬਨ ਟੈਕਸ ਤੇ ਰੋਕ ਲਗਾਉਣ ਦੀ ਗੱਲ ਆਖ ਚੁੱਕੇ ਨੇ। ਇਸੇ ਦੌਰਾਨ ਹਾਲਾਤ ਬਦਲ ਗਏ ਅਤੇ trump ਦੀਆਂ ਟੈਰਿਫਸ ਭਖਦਾ ਮੁੱਦਾ ਬਣ ਗਈਆਂ, ਪਰ ਅਲਬਰਟਾ ਵਰਗੇ ਰਾਜਾਂ ਦੇ ਵਿੱਚ ਕੌਮੀ ਏਕਤਾ ਨੂੰ ਇੱਕ ਪਾਸੇ ਰੱਖ ਕੇ ਵੱਖਰਾ ਰਾਗ ਅਲਾਪਣ ਦਾ ਖਮਿਆਜ਼ਾ ਟੋਰੀਆਂ ਨੂੰ ਭੁਗਤਣਾ ਪੈ ਰਿਹਾ ਹੈ ਅਤੇ ਲੋਕਾਂ ਦਾ ਝੁਕਾਅ ਇੱਕ ਵਾਰ ਫਿਰ ਤੋਂ ਲਿਬਰਲ ਪਾਰਟੀ ਦੇ ਵੱਲ ਵਧਦਾ ਜਾ ਰਿਹਾ ਹੈ। ਡੈਰਲ ਬੇਕਰ ਦਾ ਕਹਿਣਾ ਹੈ ਕਿ ਕੰਜ਼ਰਵੇਟਿਵ ਪਾਰਟੀ ਨੂੰ ਆਪਣਾ ਸੁਨੇਹਾ ਲੋਕਾਂ ਤੱਕ ਪਹੁੰਚਾਉਣਾ ਹੋਵੇਗਾ, ਕਿਉਂਕਿ ਇੱਕ ਵੱਖਰੇ ਸਰਵੇਖਣ ਦੇ ਮੁਤਾਬਕ 86% ਕੈਨੇਡੀਅਨ ਤੁਰੰਤ ਚੋਣਾਂ ਕਰਵਾਉਣੀਆਂ ਚਾਹੁੰਦੇ ਨੇ ਤਾਂ ਕਿ ਨਵਾਂ ਪ੍ਰਧਾਨ ਮੰਤਰੀ trump ਦੀਆਂ ਟੈਰਿਫਸ ਦਾ ਠੋਕਵਾਂ ਜਵਾਬ ਦੇ ਸਕੇ। ਇਪਸੋਸ ਦੇ ਸਰਵੇਖਣ ਵਿੱਚ 3.8% ਘਾਟਾ ਵਾਧਾ ਹੋਣ ਤੋਂ ਇਨਕਾਰ ਨਹੀਂ ਕੀਤਾ ਗਿਆ। ਦੁਨੀਆ ਦੇ ਵੱਡੇ ਦੇਸ਼ ਫਾਈਵ ਆਈਜ਼ ਦਾ ਹਿੱਸਾ ਨੇ, ਜੋ ਕਿ ਇੱਕ ਸ਼ਕਤੀਸ਼ਾਲੀ ਖੂਫੀਆ ਜਾਣਕਾਰੀ ਸੰਬੰਧਿਤ ਕੰਮ ਕਰਨ ਵਾਲੀ ਸੰਸਥਾ ਹੈ ਅਤੇ ਹੁਣ trump ਕੈਨੇਡਾ ਨੂੰ ਇਸ ਫਾਈਵ ਆਈਜ਼ ਦੇ ਵਿੱਚੋਂ ਬਾਹਰ ਕੱਢਣ ਦੀ ਤਿਆਰੀ ਕਰ ਰਿਹਾ ਹੈ, ਜਿਸ ਕਰਕੇ ਕੈਨੇਡਾ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਫਾਈਵ ਆਈਜ਼ ਦੁਨੀਆ ਦੀਆਂ ਸਭ ਤੋਂ ਸ਼ਕਤੀਸ਼ਾਲੀ ਖੂਫੀਆ ਜਾਣਕਾਰੀ ਇਕੱਠੀ ਕਰਨ ਵਾਲਾ ਨੈਟਵਰਕ ਹੈ। ਕੈਨੇਡਾ ਤੋਂ ਇਲਾਵਾ ਇਸ ਵਿੱਚ ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਬ੍ਰਿਟੇਨ ਵਰਗੇ ਦੇਸ਼ ਸ਼ਾਮਿਲ ਨੇ। ਪਰ ਹੁਣ ਕੈਨੇਡਾ ਨੂੰ ਫਾਈਵ ਆਈਜ਼ ਜਾਸੂਸੀ ਗੱਠਜੋੜ ਤੋਂ ਬਾਹਰ ਕੱਢਿਆ ਜਾ ਸਕਦਾ ਹੈ। ਵਾਈਟ ਹਾਊਸ ਦੇ ਅਧਿਕਾਰੀਆਂ ਨੇ ਕੈਨੇਡਾ ਦੇ ਫਾਈਵ ਆਈਜ਼ ਤੋਂ ਬਾਹਰ ਨਿਕਲਣ ਦਾ ਸੰਕੇਤ ਦਿੱਤਾ ਹੈ, ਜੋ ਕਿ justin trudeau ਦੇ ਲਈ ਇੱਕ ਵੱਡਾ ਝਟਕਾ ਹੋ ਸਕਦਾ ਹੈ। ਇਹ ਖੁਲਾਸਾ ਫਾਈਨੈਂਸ਼ੀਅਲ ਟਾਈਮਜ਼ ਦੀ ਇੱਕ ਰਿਪੋਰਟ ਦੇ ਵਿੱਚ ਅਮਰੀਕੀ ਰਾਸ਼ਟਰਪਤੀ trump ਦੇ ਸਭ ਤੋਂ ਨੇੜਲੇ ਸਲਾਹਕਾਰਾਂ ਵਿੱਚੋਂ ਇੱਕ ਪੀਟਰ ਨਵਾਰੋ ਦੇ ਹਵਾਲੇ ਦੇ ਨਾਲ ਕੀਤਾ ਗਿਆ ਹੈ। ਇਹ ਇੱਕ ਅਜਿਹਾ ਫੈਸਲਾ ਸਾਬਿਤ ਹੋ ਸਕਦਾ ਹੈ ਜੋ ਕਿ ਕੈਨੇਡਾ ਨੂੰ ਹਿਲਾ ਕੇ ਰੱਖ ਦੇਵੇਗਾ। ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਕੈਨੇਡਾ ਨੂੰ Five Eyes intelligence sharing network ਤੋਂ ਬਾਹਰ ਕੱਢਣ ਦਾ ਪ੍ਰਸਤਾਵ ਰੱਖਿਆ ਗਿਆ। trump ਨੇ ਪਹਿਲਾਂ ਕੈਨੇਡਾ ਤੇ ਭਾਰੀ tariff ਲਗਾਉਣ ਦੀ ਧਮਕੀ ਦਿੱਤੀ ਸੀ ਅਤੇ ਕਿਹਾ ਸੀ ਕਿ tariff ਤੋਂ ਬਚਣ ਦੇ ਲਈ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਰਾਜ ਬਣਨਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਫਾਈਵ ਆਈਜ਼ ਇੱਕ ਖੂਫੀਆ ਜਾਣਕਾਰੀ ਸਾਂਝਾ ਕਰਨ ਵਾਲਾ ਨੈਟਵਰਕ ਹੈ, ਜੋ ਆਪਸ ਦੇ ਵਿੱਚ ਖੂਫੀਆ ਜਾਣਕਾਰੀ ਸਾਂਝੀ ਕਰਦਾ ਹੈ। ਇਸ ਦੇ ਪੰਜ ਮੈਂਬਰ ਨੇ: ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ ਅਤੇ ਨਿਊਜ਼ੀਲੈਂਡ। ਇਸ ਜਾਸੂਸੀ ਗੱਠਜੋੜ ਨੂੰ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਖੂਫੀਆ ਨੈਟਵਰਕ ਮੰਨਿਆ ਜਾਂਦਾ ਹੈ। ਇਹ ਉਸ ਸਮੇਂ ਦੇ ਸੋਵੀਅਤ ਯੂਨੀਅਨ ਦੇ ਵਿਰੁੱਧ ਬਣਾਇਆ ਗਿਆ ਸੀ। ਫਾਈਨੈਂਸ਼ੀਅਲ ਟਾਈਮਜ਼ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ trump ਦੇ ਇੱਕ ਕਰੀਬੀ ਸਹਾਇਕ ਨਵਾਰੋ, ਜਿਸ ਦੀ ਵਾਈਟ ਹਾਊਸ ਦੇ ਓਵਲ ਦਫ਼ਤਰ ਤੱਕ ਸਿੱਧੀ ਪਹੁੰਚ ਹੈ, ਨੇ ਖੁਲਾਸਾ ਕੀਤਾ ਹੈ ਕਿ trump ਕੈਨੇਡਾ ਨੂੰ ਫਾਈਵ ਆਈਜ਼ ਦੇ ਵਿੱਚੋਂ ਹਟਾ ਕੇ ਉਸ ਵਿਰੁੱਧ ਦਬਾਅ ਬਣਾਉਣ ਦੀ ਲਗਾਤਾਰ ਕੋਸ਼ਿਸ਼ ਕਰਨਗੇ। ਫਿਲਹਾਲ ਇਹ ਸਪਸ਼ਟ ਨਹੀਂ ਹੈ ਕਿ trump ਵੀ ਇਸ ਫੈਸਲੇ ਦਾ ਸਮਰਥਨ ਕਰਦੇ ਨੇ ਜਾਂ ਨਹੀਂ, ਪਰ ਕੈਨੇਡਾ ਨੂੰ ਕੱਢਣ ਨੂੰ ਲੈ ਕੇ ਉਹਨਾਂ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਵਿੱਚ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਚੱਲ ਰਿਹਾ ਹੈ। ਪ੍ਰਧਾਨ ਮੰਤਰੀ justin trudeau ਨੂੰ ਕੁਝ ਦਿਨ ਪਹਿਲਾਂ ਇਹ ਕਹਿੰਦੇ ਸੁਣਿਆ ਗਿਆ ਸੀ ਕਿ trump ਦੀ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਰਾਜ ਬਣਾਉਣ ਦੀ ਧਮਕੀ ਅਸਲੀ ਹੈ। ਇਸ ਦੇ ਨਾਲ ਹੀ 2016 ਦੇ ਵਿੱਚ ਡੋਨਾਲਡ trump ਦੀ ਜਿੱਤ ਵਿੱਚ ਮੁੱਖ ਭੂਮਿਕਾ ਨਿਭਾਉਣ ਵਾਲੇ ਸਾਬਕਾ ਵਾਈਟ ਹਾਊਸ ਰਣਨੀਤੀਕਾਰ ਸਟੀਵ ਬੈਨਨ ਨੇ ਕਿਹਾ ਕਿ ਕੈਨੇਡਾ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਡੋਨਾਲਡ trump ਕੈਨੇਡਾ ਦੇ ਅਮਰੀਕਾ ਵਿੱਚ ਰਲੇਵੇਂ ਨੂੰ ਲੈ ਕੇ ਗੰਭੀਰ ਹਨ ਅਤੇ ਉਹ justin trudeau ਨੂੰ ਭੜਕਾਉਣ ਲਈ ਅਜਿਹਾ ਨਹੀਂ ਕਰ ਰਹੇ। ਤੁਹਾਨੂੰ ਦੱਸ ਦਈਏ ਕਿ ਜਦੋਂ justin trudeau ਨੇ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਦੋਸ਼ ਭਾਰਤ ਤੇ ਲਗਾਇਆ ਸੀ, ਤਾਂ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਨੂੰ ਇਹ ਜਾਣਕਾਰੀ ਸਿਰਫ ਫਾਈਵ ਆਈਜ਼ ਤੋਂ ਹੀ ਮਿਲੀ ਸੀ। trump ਦੇ ਫੈਸਲਿਆਂ 'ਚ ਉਹਨਾਂ ਦਾ ਸਾਥ ਦੇਣ ਅਤੇ ਕੈਨੇਡਾ ਬਾਰੇ ਬਹੁਤ ਸਾਰੀਆਂ ਟਿੱਪਣੀਆਂ ਕਰਨ ਤੋਂ ਬਾਅਦ ਹੁਣ ਐਲਨ ਮਸਕ ਖਿਲਾਫ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ, ਜਿਸ ਤੋਂ ਹੁਣ ਸਿਆਸੀ ਲੀਡਰਾਂ ਨੇ ਐਲਨ ਮਸਕ ਦੀ ਦੋਹਰੀ ਨਾਗਰਿਕਤਾ ਅਤੇ ਕੈਨੇਡੀਅਨ ਪਾਸਪੋਰਟ ਰੱਦ ਕਰਨ ਦੀ ਮੰਗ ਕੀਤੀ ਹੈ।
ਅਮਰੀਕਾ ਤੇ ਕੈਨੇਡਾ ਦੇ ਸਬੰਧ ਵਿਗੜਦੇ ਜਾ ਰਹੇ ਨੇ। trump ਦੇ ਹਰ ਫੈਸਲੇ 'ਚ ਸਾਥ ਦੇਣ ਤੇ ਐਲਨ ਮਸਕ ਖਿਲਾਫ ਵਿਰੋਧ ਪ੍ਰਦਰਸ਼ਨ ਵੀ ਸ਼ੁਰੂ ਹੋ ਗਏ ਨੇ। ਦਰਅਸਲ ਐਨਡੀਪੀ ਸੰਸਦ ਮੈਂਬਰ ਚਾਰਲੀ ਐਂਗਸ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ justin trudeau ਐਲਨ ਮਸਕ ਦੀ ਦੋਹਰੀ ਨਾਗਰਿਕਤਾ ਅਤੇ ਕੈਨੇਡੀਅਨ ਪਾਸਪੋਰਟ ਰੱਦ ਕਰ ਦੇਣ। ਇੰਨਾ ਹੀ ਨਹੀਂ, ਅਰਬਪਤੀ ਕਾਰੋਬਾਰੀ ਦੇ ਮੋਹਰੀ ਨਿੰਦਕਾਂ ਨੇ ਅਜਿਹਾ ਕਰਨ ਦੇ ਲਈ ਇੱਕ ਈ ਪਟੀਸ਼ਨ ਵੀ ਸ਼ੁਰੂ ਕੀਤੀ ਹੈ, ਜੋ ਤੁਰੰਤ ਪ੍ਰਭਾਵਸ਼ਾਲੀ ਹੈ। ਪਾਰਲੀਮੈਂਟ ਦੀ ਇਸ ਈ ਪਟੀਸ਼ਨ ਦੇ ਵਿੱਚ ਮਸਕ ਤੇ ਇਲਜ਼ਾਮ ਲਗਾਇਆ ਗਿਆ ਹੈ ਕਿ ਉਹ trump ਪ੍ਰਸ਼ਾਸਨ ਵਿੱਚ ਕੈਨੇਡਾ ਦੀਆਂ ਚੋਣਾਂ ਪ੍ਰਭਾਵਿਤ ਕਰਨ ਦੇ ਲਈ ਆਪਣੇ ਪੈਸੇ ਅਤੇ ਤਾਕਤ ਦੀ ਵਰਤੋਂ ਕਰ ਰਿਹਾ ਹੈ। ਪਟੀਸ਼ਨ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਮਸਕ ਅਜਿਹੀਆਂ ਸਰਗਰਮੀਆਂ ਦੇ ਵਿੱਚ ਸ਼ਾਮਿਲ ਹੈ ਜੋ ਕੈਨੇਡਾ ਦੇ ਰਾਸ਼ਟਰੀ ਹਿੱਤਾਂ ਦੇ ਖਿਲਾਫ ਹੈ। ਆਨਲਾਈਨ ਪਟੀਸ਼ਨ ਕਹਿੰਦੀ ਹੈ, ਉਹ ਹੁਣ ਇੱਕ ਵਿਦੇਸ਼ੀ ਸਰਕਾਰ ਦਾ ਮੈਂਬਰ ਹੈ ਜਿਹੜੀ ਕੈਨੇਡੀਅਨ ਖੁਦ ਮੁਖਤਿਆਰੀ ਨੂੰ ਮਿਟਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਦੱਸ ਦਈਏ ਕਿ ਪਿਛਲੇ ਮਹੀਨੇ ਮਸਕ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਕੈਨੇਡੀਅਨ ਸਿਆਸਤ ਬਾਰੇ ਟਿੱਪਣੀ ਕੀਤੀ ਸੀ। ਐਨਡੀਪੀ ਨੇਤਾ ਨੇ ਕਿਹਾ ਕਿ ਮਸਕ ਨੇ ਕੰਜ਼ਰਵੇਟਿਵ ਨੇਤਾ ਪੇਰੇ ਪੋਲੀਵਰ ਦਾ ਜ਼ੋਰਦਾਰ ਸਮਰਥਨ ਕੀਤਾ ਸੀ ਅਤੇ ਟਰੂਡੋ ਨੂੰ ਇੱਕ ਬੁਰਾ ਨੇਤਾ ਵੀ ਦੱਸਿਆ ਸੀ। ਇਹ ਪਟੀਸ਼ਨ ਹਾਊਸ ਆਫ ਕਾਮਨਸ ਦੇ ਵਿੱਚ ਨਵਾਂ ਸੈਸ਼ਨ ਸ਼ੁਰੂ ਹੋਣ ਤੇ ਪੇਸ਼ ਕੀਤੀ ਜਾਵੇਗੀ। ਇਸ E5353 ਨਾਮੀ ਪਟੀਸ਼ਨ ਤੇ 20 ਫਰਵਰੀ ਨੂੰ ਦਸਤਖਤਾਂ ਦੀ ਮੁਹਿੰਮ ਸ਼ੁਰੂ ਕੀਤੀ ਗਈ। ਇਹ ਪਟੀਸ਼ਨ ਹਾਊਸ ਆਫ ਕਾਮਨਸ ਦੇ ਵਿੱਚ ਨਵਾਂ ਸੈਸ਼ਨ ਸ਼ੁਰੂ ਹੋਣ ਤੇ ਪੇਸ਼ ਕੀਤੀ ਜਾਵੇਗੀ। ਇਸ E5353 ਨਾਮੀ ਪਟੀਸ਼ਨ ਤੇ 20 ਫਰਵਰੀ ਨੂੰ ਦਸਤਖਤਾਂ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਜਿਸ ਤੇ ਹੁਣ ਤੱਕ ਲੱਖਾਂ ਦੀ ਤਾਦਾਦ ਦੇ ਵਿੱਚ ਦਸਤਖਤ ਹੋ ਚੁੱਕੇ ਨੇ। ਪਟੀਸ਼ਨ ਤੇ 20 ਜੂਨ ਤੱਕ ਦਸਤਖਤ ਕੀਤੇ ਜਾ ਸਕਦੇ ਨੇ। ਜ਼ਿਕਰਯੋਗ ਹੈ ਕਿ ਪਾਰਲੀਮੈਂਟਰੀ ਈ ਪਟੀਸ਼ਨਾਂ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ। ਹਾਲਾਂਕਿ ਕੁਝ ਪਟੀਸ਼ਨਾਂ ਨੂੰ ਵੱਡਾ ਸਮਰਥਨ ਮਿਲਦਾ ਹੈ, ਪਰ ਇਹ ਸਰਕਾਰ ਨੂੰ ਆਪਣੀਆਂ ਨੀਤੀਆਂ ਵਿੱਚ ਕੋਈ ਬਦਲਾਅ ਕਰਨ ਲਈ ਕਾਨੂੰਨੀ ਤੌਰ ਤੇ ਪਾਬੰਦ ਨਹੀਂ ਕਰਦੀਆਂ। ਹਾਊਸ ਆਫ ਕਾਮਨਸ the website ਦੇ ਅਨੁਸਾਰ ਇਹ ਪਟੀਸ਼ਨਾਂ ਜਨਤਾ ਦੀ ਦਿਲਚਸਪੀ ਜਾਂ ਚਿੰਤਾ ਵੱਲ ਧਿਆਨ ਖਿੱਚਣ ਜਾਂ ਕਿਸੇ ਕਾਰਵਾਈ ਦੀ ਮੰਗ ਕਰਨ ਦਾ ਇੱਕ ਤਰੀਕਾ ਹੁੰਦੀਆਂ ਨੇ। ਐਲਨ ਮਸਕ ਅਮਰੀਕੀ ਰਾਸ਼ਟਰਪਤੀ trump ਦਾ ਮੁੱਖ ਸਲਾਹਕਾਰ ਹੈ ਅਤੇ ਗਵਰਨਮੈਂਟ ਐਫੀਸ਼ੀਐਂਸੀ ਵਿਭਾਗ ਦਾ ਮੁਖੀ ਹੈ, ਜੋ ਕਿ ਸਰਕਾਰ ਦੇ ਖਰਚਿਆਂ ਨੂੰ ਘਟਾਉਣ ਦੇ ਲਈ ਸਮਰਪਿਤ ਵਿਭਾਗ ਹੈ। ਮਸਕ ਦੱਖਣੀ ਅਫਰੀਕਾ ਵਿੱਚ ਪੈਦਾ ਹੋਇਆ, ਪਰ ਉਸ ਦੀ ਮਾਂ ਸਸਕੈਚੁਅਨ ਦੇ ਰਜਾਇਨਾ ਦੇ ਵਿੱਚ ਰਹਿੰਦੀ ਸੀ, ਜਿਸ ਕਰਕੇ ਮਸਕ ਦੇ ਕੋਲ ਕੈਨੇਡੀਅਨ ਨਾਗਰਿਕਤਾ ਵੀ ਹੈ। ਹਾਊਸ ਦੀ ਕਾਰਵਾਈ 24 ਮਾਰਚ ਨੂੰ ਸ਼ੁਰੂ ਹੋਣੀ ਹੈ, ਪਰ ਉਮੀਦ ਕੀਤੀ ਜਾ ਰਹੀ ਹੈ ਕਿ ਐਮਪੀਜ਼ ਦੀ ਵਾਪਸੀ ਤੋਂ ਪਹਿਲਾਂ ਆਮ ਚੋਣਾਂ ਦਾ ਐਲਾਨ ਹੋ ਸਕਦਾ ਹੈ। ਰਾਸ਼ਟਰਪਤੀ trump ਦੇ ਵੱਲੋਂ ਕੈਨੇਡਾ ਨੂੰ tariff ਅਤੇ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਸੂਬਾ ਬਣਾਉਣ ਦੀਆਂ ਧਮਕੀਆਂ ਦੇ ਵਿਚਾਲੇ ਐਨਡੀਪੀ ਲੀਡਰ ਜਗਮੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਜਗਮੀਤ ਸਿੰਘ ਦਾ ਕਹਿਣਾ ਹੈ ਕਿ ਉਹ ਚਾਹੁੰਦੇ ਨੇ ਕਿ ਅਮਰੀਕੀ ਰਾਸ਼ਟਰਪਤੀ trump ਨੂੰ ਇਸ ਸਾਲ ਦੇ ਅੰਤ ਵਿੱਚ ਅਲਬਰਟਾ ਵਿੱਚ ਹੋਣ ਵਾਲੇ G7 ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਤੋਂ ਰੋਕਿਆ ਜਾਵੇ, ਕਿਉਂਕਿ ਉਹਨਾਂ ਨੇ ਕੈਨੇਡਾ ਦੀ ਪ੍ਰਭੂਸੱਤਾ ਨੂੰ ਖਤਰਾ ਬਣਾਇਆ ਹੈ। ਐਨਡੀਪੀ ਆਗੂ ਜਗਮੀਤ ਸਿੰਘ ਪਹਿਲੇ ਕੈਨੇਡੀਅਨ ਰਾਜਨੀਤਿਕ ਨੇਤਾ ਹਨ ਜਿਨ੍ਹਾਂ ਨੇ ਇਸ ਗਰਮੀਆਂ ਦੇ ਵਿੱਚ ਕੈਨੇਡਾ ਵਿੱਚ ਹੋਣ ਵਾਲੇ ਵਿਸ਼ਵ ਨੇਤਾਵਾਂ ਦੇ ਇੱਕ ਵੱਡੇ ਸੰਮੇਲਨ ਤੋਂ ਅਮਰੀਕੀ ਰਾਸ਼ਟਰਪਤੀ ਨੂੰ ਬਿਨਾਂ ਸੱਦਾ ਦਿੱਤੇ ਜਾਣ ਦੀ ਮੰਗ ਕੀਤੀ ਹੈ। ਜਗਮੀਤ ਸਿੰਘ ਨੇ ਸਵਾਲ ਕਰਦੇ ਹੋਏ ਕਿਹਾ ਕਿ ਅਸੀਂ ਕਿਸੇ ਅਜਿਹੇ ਵਿਅਕਤੀ ਨੂੰ ਕਿਉਂ ਸੱਦਾ ਦੇਵਾਂਗੇ ਜੋ ਸਾਡੀ ਪ੍ਰਭੂਸੱਤਾ ਅਤੇ ਆਰਥਿਕ ਭਲਾਈ ਲਈ ਖਤਰਾ ਹੋਵੇ। ਜਗਮੀਤ ਸਿੰਘ ਦਾ ਕਹਿਣਾ ਹੈ ਕਿ ਉਹ ਚਾਹੁੰਦੇ ਨੇ ਕਿ ਡੋਨਾਲਡ trump ਇਹਨਾਂ ਗਰਮੀਆਂ ਵਿੱਚ ਕੈਨੇਡਾ ਵਿੱਚ ਹੋਣ ਵਾਲੇ ਯੋਜਨਾਬੱਧ G7 ਸੰਮੇਲਨ ਤੋਂ ਬਾਹਰ ਰਹਿਣ। ਜਗਮੀਤ ਸਿੰਘ ਨੇ ਅੱਗੇ ਕਿਹਾ ਕਿ G7 ਦੇ ਮੇਜ਼ਬਾਨ ਦੇ ਵਜੋਂ ਕੈਨੇਡਾ ਦੀ ਵਾਰੀ ਇੱਕ ਸੰਮੇਲਨ ਹੋਣਾ ਚਾਹੀਦਾ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾਵੇ ਕਿ ਦੁਨੀਆ trump ਦਾ ਵਿਰੋਧ ਕਰਨ ਲਈ ਕਿਵੇਂ ਇਕੱਠੇ ਕੰਮ ਕਰ ਸਕਦੀ ਹੈ। G7 ਤੋਂ ਬਾਹਰ ਐਨਡੀਪੀ ਨੇਤਾ ਨੇ ਡੋਨਾਲਡ trump ਦਾ ਸਾਹਮਣਾ ਕਰਨ ਦੇ ਲਈ ਮੈਕਸੀਕੋ, ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਦੇ ਨਾਲ ਸਮਾਨ ਸੋਚ ਵਾਲੇ ਸਹਿਯੋਗੀਆਂ ਦੇ ਨਾਲ ਮਜ਼ਬੂਤ ਕੂਟਨੀਤਿਕ ਅਤੇ ਆਰਥਿਕ ਗੱਠਜੋੜ ਬਣਾਉਣ ਲਈ ਵਚਨਬੱਧਤਾ ਵੀ ਪ੍ਰਗਟਾਈ ਹੈ।
And given that Donald Trump has threatened our very sovereignty, threatened our economic security, we should not invite Donald Trump to the G7. It doesn't make any sense to do so. As a host, we should work with other countries to develop a strategy on how we can resist the very dangerous ideas that Donald Trump's putting forward. And that should be the focus of the summit. We absolutely need to keep doors open to communicate. We're going to communicate with our allies in the States. There are folks that are really upset at what Donald Trump's doing that we can continue to communicate with. But honestly, genuinely, can we invite someone who has directly threatened our sovereignty, our very existence as a country, who has constantly said that he wants to make us the 51st state? Could we genuinely have that person around the table talking about how we want to build a better world together? Can we genuinely have someone who has such disdain for multilateralism around a table talking about how we build up multilateralism? When we are the host and it is us that is setting up this meeting, I believe very strongly that we should not invite Donald Trump to the G7. We cannot, given the circumstances. If we were attending another G7 summit where another country is a host, different matter, we would attend. But if we are the host, we cannot invite someone who has attacked our very sovereignty.
ਦੱਸ ਦਈਏ ਕਿ ਹਰ ਸਾਲ G7 ਦੀ ਪ੍ਰਧਾਨਗੀ ਵੱਖ-ਵੱਖ ਦੇਸ਼ਾਂ ਵਿਚਕਾਰ ਘੁੰਮਦੀ ਰਹਿੰਦੀ ਹੈ, ਜਿਸ ਦਾ ਸਿੱਟਾ ਨੇਤਾਵਾਂ ਦੇ ਸੰਮੇਲਨ ਦੇ ਵਿੱਚ ਹੁੰਦਾ ਹੈ ਅਤੇ ਕੈਨੇਡਾ 15 ਤੋਂ 17 ਜੂਨ ਤੱਕ ਅਲਬਾਮਾ ਦੇ ਵਿੱਚ ਆਪਣਾ ਸਿਖਰ ਸੰਮੇਲਨ ਆਯੋਜਿਤ ਕਰੇਗਾ। ਬੁੱਧਵਾਰ ਸਵੇਰ ਦੇ ਸਮੇਂ ਆਟਵਾ ਦੇ ਡਾਊਨਟਾਊਨ ਦੇ ਵਿੱਚ ਪਾਰਕਿੰਗ ਗੈਰਾਜ ਦੇ ਵਿੱਚ ਇੱਕ ਹਿੱਸਾ ਢਹਿ ਢੇਰੀ ਹੋ ਗਿਆ, ਜਿਸ ਤੋਂ ਬਾਅਦ ਹੁਣ ਉਸ ਜਗ੍ਹਾ ਨੂੰ ਸਾਫ਼ ਕੀਤਾ ਗਿਆ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਗੈਰਾਜ ਨੂੰ ਖਤਮ ਕਰ ਦਿੱਤਾ ਗਿਆ ਹੈ, ਕਿਉਂਕਿ ਜਾਂਚ ਵਿੱਚ ਇਸ ਨੂੰ ਅਸੁਰੱਖਿਅਤ ਪਾਇਆ ਗਿਆ ਹੈ। ਆਟਵਾ ਦੇ ਡਾਊਨਟਾਊਨ ਦੇ ਵਿੱਚ ਪਾਰਕਿੰਗ ਗੈਰਾਜ ਦਾ ਇੱਕ ਹਿੱਸਾ ਬੁੱਧਵਾਰ ਸਵੇਰੇ ਢਹਿ ਢੇਰੀ ਹੋ ਗਿਆ, ਜਿਸ ਦੇ ਨਾਲ ਕੰਕਰੀਟ ਦੀ ਸਲਾਬ ਅਤੇ ਉੱਪਰੀ ਕੰਧ ਦਾ ਇੱਕ ਹਿੱਸਾ ਹੇਠਾਂ ਡਿੱਗ ਗਿਆ। ਕਿਸੇ ਦੇ ਜ਼ਖਮੀ ਹੋਣ ਦੀ ਇਸ ਵਿੱਚ ਕੋਈ ਸੂਚਨਾ ਸਾਹਮਣੇ ਨਹੀਂ ਆਈ, ਪਰ ਇਸ 6 ਪੱਧਰ ਵਾਲੀ ਗੈਰਾਜ ਦੇ ਅੰਦਰ ਲਗਭਗ 50 ਵਾਹਨ ਅਜੇ ਵੀ ਮੌਜੂਦ ਨੇ, ਜੋ ਸਲੇਟਰ ਸਟਰੀਟ ਤੋਂ ਲਾਰੀਅਲ ਐਵੇਨਿਊ ਡਬਲ ਤੱਕ ਓਕਾਨਰ ਸਟਰੀਟ ਦੇ ਪੱਛਮ ਦੇ ਵਿੱਚ ਫੈਲਿਆ ਹੋਇਆ। ਓਟਾਵਾ ਫਾਇਰ ਸਰਵਿਸਿਜ਼ ਦੇ ਦੁਆਰਾ ਜਾਰੀ ਕੀਤੀਆਂ ਗਈਆਂ ਫੋਟੋਆਂ ਦਿਖਾਉਂਦੀਆਂ ਨੇ ਕਿ ਉੱਪਰਲੇ ਪੱਧਰ ਦੇ ਢਹਿ ਜਾਣ ਤੋਂ ਬਾਅਦ ਢਾਂਚੇ ਦੇ ਉੱਤਰ ਪੂਰਬੀ ਕੋਨੇ ਦੇ ਵਿੱਚ ਘੱਟੋ-ਘੱਟ 3 ਮੰਜ਼ਲਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਜਿਸ ਵਿੱਚ ਜ਼ਮੀਨੀ ਮੰਜ਼ਿਲ ਤੇ ਬਰਫ਼ ਅਤੇ ਮਲਬਾ ਇੱਕ ਢੇਰ ਦੇ ਵਿੱਚ ਹੈ। ਆਟਵਾ ਫਾਇਰ ਸਰਵਿਸਿਜ਼ ਨੇ ਕਿਹਾ ਹੈ ਕਿ 911 ਤੇ ਕਾਲ ਕਰਕੇ ਗੈਰਾਜ ਦੇ ਵਿੱਚੋਂ ਇੱਕ ਖੰਭੇ ਦੇ ਨੁਕਸਾਨ ਦੀ ਸੂਚਨਾ ਦਿੱਤੀ ਗਈ ਸੀ। ਜਦੋਂ ਫਾਇਰ ਵਿਭਾਗ ਦੀ ਟੀਮ ਪਹੁੰਚੀ ਤਾਂ ਦੇਖਿਆ ਕਿ ਸੰਰਚਨਾ ਨੂੰ ਸਹਾਰਾ ਦੇਣ ਵਾਲੇ 5 ਤੋਂ 6 ਗਰਡਰ ਝੁਕੇ ਹੋਏ ਨੇ, ਜਿਸ ਤੋਂ ਬਾਅਦ ਗੈਰਾਜ ਦਾ ਇੱਕ ਹਿੱਸਾ ਢਹਿ ਢੇਰੀ ਹੋ ਗਿਆ। ਸੜਕ ਦੇ ਦੂਸਰੇ ਪਾਸੇ ਇੱਕ ਇਮਾਰਤ ਦੇ ਵਿੱਚ ਕੰਮ ਕਰ ਰਹੇ ਕਿਸੇ ਵਿਅਕਤੀ ਦੇ ਵੱਲੋਂ ਲਈ ਗਈ ਤਸਵੀਰ ਦੇ ਵਿੱਚ ਗੈਰਾਜ ਦੇ ਉੱਪਰੀ ਪੱਧਰ ਦਾ ਇੱਕ ਹਿੱਸਾ ਧਰਤੀ ਉੱਤੇ ਪਿਆ ਹੋਇਆ ਹੈ ਤੇ ਬਰਫ਼ ਦੇ ਵੱਲੋਂ ਢਕਿਆ ਵੀ ਵਿਖਾਈ ਦੇ ਰਿਹਾ ਹੈ। ਫੋਟੋਆਂ ਦੇ ਵਿੱਚ ਢਾਂਚੇ ਤੇ ਉੱਤਰ ਪੂਰਬੀ ਕੋਨੇ ਦੇ ਵਿੱਚ ਇੱਕ ਬਰਫ਼ ਦਾ ਢੇਰ ਦਿਖਾਈ ਦਿੱਤਾ ਹੈ, ਜਿੱਥੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਭਾਰੀ ਬਰਫ਼ਬਾਰੀ ਤੋਂ ਬਾਅਦ ਬਰਫ਼ ਜਮ੍ਹਾਂ ਹੋਈ ਜਾਪਦੀ ਹੈ। ਆਟਵਾ ਦੇ ਮੁੱਖ ਇਮਾਰਤ ਅਧਿਕਾਰੀ ਜੌਨ ਬਕ ਨੇ ਦੱਸਿਆ ਕਿ ਢਹਿਣ ਦੇ ਕਾਰਨਾਂ ਦੀ ਅਜੇ ਵੀ ਜਾਂਚ ਕੀਤੀ ਜਾ ਰਹੀ ਹੈ। ਯਕੀਨਨ ਇਹ ਦੇਖਿਆ ਗਿਆ ਸੀ ਕਿ ਪਾਰਕਿੰਗ ਢਾਂਚੇ ਦੇ ਉੱਪਰਲੇ ਪੱਧਰ ਤੇ ਵੱਡੀ ਮਾਤਰਾ ਦੇ ਵਿੱਚ ਬਰਫ਼ ਜਮ੍ਹਾਂ ਹੋਈ ਸੀ। ਦੁਪਹਿਰ ਨੂੰ ਕਰਮਚਾਰੀਆਂ ਨੇ ਢਹਿ ਢੇਰੀ ਹੋਏ ਹਿੱਸੇ ਦੇ ਬਾਹਰੀ ਹਿੱਸੇ ਨੂੰ ਸਾਫ਼ ਕੀਤਾ, ਭਾਰੀ ਮਸ਼ੀਨਰੀ ਦੇ ਨਾਲ ਕੰਕਰੀਟ ਦੇ ਵੱਡੇ ਟੁਕੜਿਆਂ ਨੂੰ ਚੁੱਕਿਆ। ਆਟਵਾ ਪੁਲਿਸ ਸੇਵਾ ਨੇ ਕਿਹਾ ਕਿ ਟੱਕਰ ਦੀਆਂ ਰਿਪੋਰਟਾਂ ਤੇ ਅਮਲੇ ਨੇ ਕਾਰਵਾਈ ਕੀਤੀ। ਜਾਂਚ ਦੇ ਵਿੱਚ ਪਾਇਆ ਗਿਆ ਕਿ ਕੋਈ ਟੱਕਰ ਨਹੀਂ ਹੋਈ, ਪਰ ਗੈਰਾਜ ਨੂੰ ਖਤਮ ਕੀਤਾ ਗਿਆ ਅਤੇ ਇਸ ਨੂੰ ਅਸੁਰੱਖਿਅਤ ਮੰਨਿਆ ਗਿਆ। ਸਾਈਟ ਦੀ ਸੁਰੱਖਿਆ ਸ਼ਹਿਰ ਦੀ ਸਭ ਤੋਂ ਵੱਡੀ ਤਰਜੀਹ ਬਣੀ ਹੋਈ ਹੈ, ਜਿਸ ਦੇ ਲਈ ਇਸ ਨੂੰ ਅਸੁਰੱਖਿਅਤ ਮੰਨਿਆ ਗਿਆ। ਇਸ ਲਈ building code services Laurier Avenue West, Slater Street parking ਢਾਂਚੇ ਤੇ ਸਾਈਟ ਤੇ ਮੌਜੂਦ ਰਹਿਣਗੀਆਂ, ਕਿਉਂਕਿ ਜਾਂਚ ਹਾਲੇ ਕੀਤੀ ਜਾ ਰਹੀ ਹੈ। ਬਾਕਮਾਲ ਅਤੇ ਪ੍ਰਸਿੱਧ ਚਿੱਤਰਕਾਰ ਜਰਨੈਲ ਸਿੰਘ ਦੀ ਯਾਦ ਦੇ ਵਿੱਚ ਸਰੀ ਦੇ ਵਿੱਚ ਇੱਕ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ, ਜਿੱਥੇ ਉਹਨਾਂ ਦੇ ਨਾਮ ਤੇ ਵਿਸ਼ੇਸ਼ ਅਵਾਰਡ ਸ਼ੁਰੂ ਕਰਨ ਜਾਂ ਯਾਦਗਾਰ ਉਸਾਰਨ ਦੇ ਸੁਝਾਅ ਦਿੱਤੇ ਗਏ ਅਤੇ ਨਾਲ ਹੀ ਉਹਨਾਂ ਦਾ ਚਿੱਤਰ ਪੰਜਾਬ ਭਵਨ ਸਰੀ ਦੇ ਵਿੱਚ ਲਗਾਉਣ ਸੰਬੰਧੀ ਵੀ ਜਾਣਕਾਰੀ ਸਾਂਝੀ ਕੀਤੀ ਗਈ। ਪੰਜਾਬ ਭਵਨ ਸਰੀ ਦੇ ਵਿੱਚ ਪ੍ਰਸਿੱਧ ਚਿੱਤਰਕਾਰ ਜਰਨੈਲ ਸਿੰਘ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ। ਬੁਲਾਰਿਆਂ ਨੇ ਜਿੱਥੇ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਂਟ ਕੀਤੀ, ਤਾਂ ਉੱਥੇ ਹੀ ਜਰਨੈਲ ਸਿੰਘ ਦੀ ਯਾਦ ਦੇ ਵਿੱਚ ਵਿਸ਼ੇਸ਼ ਅਵਾਰਡ ਸ਼ੁਰੂ ਕਰਨ ਜਾਂ ਫਿਰ ਯਾਦਗਾਰ ਉਸਾਰਨ ਦੇ ਸੁਝਾਅ ਵੀ ਦਿੱਤੇ। ਸਮਾਗਮ ਦੇ ਮੁੱਖ ਪ੍ਰਬੰਧਕ ਸੁੱਖੀ ਬਾਠ ਨੇ ਚਿੱਤਰਕਾਰ ਜਰਨੈਲ ਸਿੰਘ ਦੀ ਯਾਦ ਦੇ ਵਿੱਚ ਉਠਾਏ ਜਾਣ ਵਾਲੇ ਕਿਸੇ ਵੀ ਕਦਮ ਦੇ ਲਈ $10,000 ਵੀ ਦੇਣ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਜਰਨੈਲ ਸਿੰਘ ਚਿੱਤਰਕਾਰੀ ਦਾ ਉਹ ਜਰਨੈਲ ਸੀ ਜਿਸ ਨੇ ਪੂਰੀ ਜ਼ਿੰਦਗੀ ਸਿੱਖ ਇਤਿਹਾਸ, ਪੰਜਾਬੀ ਸੱਭਿਆਚਾਰ ਅਤੇ ਸਾਡੇ ਆਲੇ ਦੁਆਲੇ ਪਏ ਸੂਖਮ ਭਾਵਾਂ ਦਾ ਰੰਗ ਭਰੇ। ਉਹਨਾਂ ਕਿਹਾ ਕਿ ਜਰਨੈਲ ਸਿੰਘ ਇੱਕ ਅਜਿਹੀ ਸ਼ਖਸੀਅਤ ਨੇ ਜਿਨ੍ਹਾਂ ਦੀ ਚੁੱਪੀ ਵੀ ਬੋਲਦੀ ਹੈ। ਬਾਠ ਨੇ ਉਹਨਾਂ ਦੀਆਂ ਪੰਜਾਬ ਭਵਨ ਦੀਆਂ ਸੇਵਾਵਾਂ ਦਾ ਵੀ ਜ਼ਿਕਰ ਕੀਤਾ। ਉਹਨਾਂ ਚਿੱਤਰਕਾਰ ਜਰਨੈਲ ਸਿੰਘ ਦੇ ਪਰਿਵਾਰ ਦੀ ਕੈਨੇਡਾ ਵਾਪਸੀ ਤੇ ਉਹਨਾਂ ਦਾ ਚਿੱਤਰ ਪੰਜਾਬ ਭਵਨ 'ਚ ਸਥਾਪਿਤ ਕੀਤੇ ਜਾਣ ਦੇ ਸੰਬੰਧਿਤ ਵੀ ਜਾਣਕਾਰੀ ਦਿੱਤੀ। ਲੇਖਕ ਅਮਰੀਕ ਪਲਾਹੀ ਨੇ ਚਿੱਤਰਕਾਰ ਜਰਨੈਲ ਸਿੰਘ ਦੀ ਜੀਵਨੀ ਤੇ ਵੀ ਝਾਤ ਪਾਈ। ਪ੍ਰਿਤਪਾਲ ਸਿੰਘ ਸੋਹੀ ਨੇ ਕਿਹਾ ਕਿ ਜਰਨੈਲ ਸਿੰਘ ਦੀਆਂ ਬਣਾਈਆਂ ਤਸਵੀਰਾਂ ਹਮੇਸ਼ਾ ਸਾਨੂੰ ਉਹਨਾਂ ਦੀ ਯਾਦ ਦੇ ਨਾਲ ਜੋੜੀ ਰੱਖਣਗੀਆਂ ਅਤੇ ਉਹਨਾਂ ਦੇ ਪਾਏ ਪੂਰਨੇ ਨਵੀਆਂ ਪੀੜ੍ਹੀਆਂ ਦੇ ਲਈ ਆਦਰਸ਼ ਹੋਣਗੇ। ਉੱਘੇ ਪੱਤਰਕਾਰ ਡਾਕਟਰ ਗੁਰਵਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਜਰਨੈਲ ਸਿੰਘ ਚਿੱਤਰਕਾਰੀ ਦਾ ਉਹ ਜਰਨੈਲ ਹੈ ਜਿਸ ਵੱਲੋਂ ਚਿੱਤਰਾਂ ਰਾਹੀਂ ਸਿਰਜਿਆ ਇਤਿਹਾਸ ਨਵੀਆਂ ਪੀੜ੍ਹੀਆਂ ਨੂੰ ਵਿਰਾਸਤ ਦੇ ਨਾਲ ਜੋੜੇਗਾ। ਅੱਜ ਦੇ Canada news bulletin ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਧੰਨਵਾਦ।